ਸਤਿ ਸ੍ਰੀ ਅਕਾਲ ਜੀ ਵੀਰ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਆ। ਵੀਰ ਜੀ, ਮੇਜਰ ਵੀਰ ਕੋ ਪਹੁੰਚੇ ਆ, ਤੁਹਾਨੂੰ ਇੱਕ ਗਾਂ ਦਿਖਾਉਣੀ, ਦੂਜਾ ਸੂਆ ਵੱਛੀ ਜੇ, ਵੀਹ ਕਿਲੋ ਵਾਲੀ ਵੱਛੀ ਆ, ਪਿਓਰ ਸਾਈ ਓਰੀਜਨਲ। ਥਣ ਥੁਣ ਬੜਾ ਚੰਗਾ ਲੱਗਾ ਵੀਰ ਜੀ, ਵੇਖੋ ਠੰਡੀ ਠੁੰਡੀ ਬੜੀ ਜੇ। ਤੇ ਬਾਕੀ ਵੀਰ ਜੀ ਨੰਬਰ ਚੱਲੂਗਾ ਸਕਰੀਨ ਤੇ, ਜਿਹੜੇ ਵੀਰ ਨੇ ਲੈਣੀ ਹੋਏਗੀ ਗੱਲਬਾਤ ਕਰ ਲਿਓ। ਵੀਰ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਓ ਕਰਦੇ ਆ ਮੇਜਰ ਵੀਰ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਜੀ ਵਧੀਆ। ਇੱਕੋ ਹੀ ਵੈੜ ਅੱਜ?
ਆ ਇੱਕੋ ਹੀ ਵੈੜ ਜੀ ਆਪਣੇ ਕੋਲ।
ਤੇ ਕਿੰਨੇ ਕੁ ਦਿਨ ਖੜੂਗੀ ਇਹ?
ਇਹ ਦੇ ਹਫਤਾ ਲੈ ਜੂ ਸੁਣਦਿਆਂ ਜੀ।
ਠੀਕ ਜੀ।
ਹਾਂਜੀ।
ਤੇ ਖੋਲੋ ਇਹਨੂੰ ਭਲਾ। ਪਿਓਰ ਸ਼ਾਹੀ ਓਰੀਜਨਲ।
ਹਾਂਜੀ।
ਚਿੱਟਾ ਦੁੱਧ ਦਊਗੀ ਮਈਆਂ ਵਾਲਾ।
ਗਰਮੀ ਦਾ ਤਾਂ ਉਹੀ ਹੈ ਜੀ।
ਪਿਓਰ ਸ਼ਾਹੀ ਵਾਲ ਜੇ, ਵੱਡੀ ਜੇ, ਥਣ ਥੁਣ ਬੜਾ ਚੰਗਾ ਲੱਗਾ ਜੇ। ਲਾਵਾ ਲਾਵਾ ਲਾਵਾ। ਦੂਜਾ ਸੂਆ ਵੱਛੀ ਵੀਰ ਜੀ, ਬਹੁਤੀ ਚੰਗੀ ਜੇ, ਠੰਡੀ ਠੁੰਡੀ ਬੜੀ ਜੇ। ਮੇਜਰ ਤੁਹਾਨੂੰ ਬਹਿ ਕੇ ਦਿਖਾਏਗਾ ਹੁਣੇ ਹੀ। ਹੱਥ ਹੁੱਥ ਲਾ ਕੇ ਦਿਖਾ ਦਿਓ ਵੀਰ ਜੀ ਇੱਕ ਵਾਰੀ।
ਹਾਂਜੀ ਖਾਨ।
ਠੰਡੀ ਠੁੰਡੀ ਵੀਰ ਜੀ ਬੜੀ ਜੇ, ਢਿੱਲਾਂ ਢੁੱਲਾਂ ਬੜੀਆਂ ਵਾਲੀ, ਕੋਈ ਪੰਜ ਸੱਤ ਦਿਨ ਦਸ ਦਿਨ ਖੜੇਗੀ। ਥਣ ਥੁਣ ਬੜਾ ਚੰਗਾ ਲੱਗਾ ਜੇ। ਤੇ ਕੀ ਡਿਮਾਂਡ ਵੀਰ ਜੀ ਇਹਦੀ?
ਇਹਦਾ ਮੁੱਲ ਪੰਤਾਲੀ ਹਜ਼ਾਰ ਕਰਦੇ ਆ ਵੀਰ ਜੀ।
ਠੀਕ ਜੀ।
ਚਾਲੀ ਹਜ਼ਾਰ ਦੀ ਵੱਛੀ ਦੇਵਾਂਗੇ। ਹਾਂ।
ਮਾਣ ਤਾਨ ਹੋ ਜਾਏਗਾ ਆਏਗਾ ਇਹਦਾ।
ਛੋਟ ਛਾਟ ਹੋ ਜਾਊਗੀ।
ਠੀਕ ਜੀ।
ਹਾਂਜੀ।
ਵੀਰ ਜੀ ਇੱਕੋ ਹੀ ਵੈੜ ਜੇ, ਬਾਕੀ ਨੰਬਰ ਬੋਲ ਦਿਓ ਵੀਰ ਜੀ ਇੱਕ ਵਾਰੀ ਆਪਣਾ ਨੰਬਰ।
ਇਕਿਆਸੀ ਛਿਆਲੀ ਬਵੰਜਾ ਸੰਤਾਲੀ ਚੌਂਤੀ, ਪਿੰਡ ਵਡਾਲਾ ਬਾਂਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਠੀਕ ਜੀ। ਬਾਕੀ ਨੰਬਰ ਪਲੇਟ, ਨੇਮ ਪਲੇਟ ਤੇ ਵੀ ਲਿਖਿਆ ਜੇ। ਬਾਕੀ ਵੀਰ ਉਹਨਾਂ ਕੋਲ ਤੋਕੜਾਂ ਗਾਈਆਂ ਹੋਰ ਵੀ ਹੈਗੀਆਂ ਮੇਰਾ ਵੀਰ, ਮੱਝਾਂ ਵੀ ਹੈਗੀਆਂ। ਜਿਹੜੇ ਵੀਰ ਨੇ ਹੋਰ ਵੀ ਕੋਈ ਨਗ ਵੇਚਣਾ ਹੋਏਗਾ ਜਾਂ ਲੈਣਾ ਹੋਏਗਾ, ਵੀਰ ਉਹਨਾਂ ਨਾਲ ਕਨੈਕਟ ਕਰ ਲਿਓ। ਵੀਡੀਓ ਵੇਖਿਓ ਸਾਰੀ ਵੀਰ ਜੀ।